Jagbani ਟੀਵੀ ਦੇਖ ਰਹੇ ਹੋ ਤੁਸੀਂ। ਟਰੱਕਾਂ ਦੀ ਹੜਤਾਲ ਦਾ ਅਸਰ ਕਿਤੇ ਨਾ ਕਿਤੇ ਹੁਣ ਪਟਿਆਲਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਪੈਟਰੋਲ ਪੰਪਾਂ ਦੇ ਉੱਪਰ ਲੰਬੀਆਂ ਲੰਬੀਆਂ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕ ਸਕੂਟਰ, ਮੋਟਰਸਾਈਕਲ, ਗੱਡੀਆਂ ਲੈ ਕੇ ਇੱਥੇ ਟੈਂਕੀਆਂ ਫੁੱਲ ਕਰਾਉਣ ਦੇ ਲਈ ਪਹੁੰਚ ਰਹੇ ਨੇ। ਸੋ ਕਾਫੀ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ ਲੋਕ, ਜਿੱਥੇ ਉੱਥੇ ਹੀ ਦੂਜੇ ਪਾਸੇ ਪੈਟਰੋਲ ਪੰਪ ਦੇ ਮਾਲਕ ਅਤੇ ਪੈਟਰੋਲ ਪੰਪ ਦੇ ਵਰਕਰ ਜਿਹੜੇ ਨੇ, ਉਹ ਵੀ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ। ਸੋ ਤਸਵੀਰਾਂ ਜਿਹੜੀਆਂ ਨੇ ਉਹ ਪੈਟਰੋਲ ਪੰਪਾਂ ਦੀਆਂ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਲੋਕ ਜਿਹੜੇ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਪੈਟਰੋਲ ਪਵਾਉਣ ਦੇ ਲਈ, ਡੀਜ਼ਲ ਪਵਾਉਣ ਦੇ ਲਈ, ਲੇਕਿਨ ਪੈਟਰੋਲ ਪੰਪ ਦੇ ਵਰਕਰਾਂ ਦੇ ਨਾਲ ਵੀ ਕਿਤੇ ਨਾ ਕਿਤੇ ਖੈਬੜਦੇ ਹੋਏ ਨਜ਼ਰ ਆ ਰਹੇ ਨੇ, ਲੜਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਹੈ, ਜਿੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਸੋ ਨਜ਼ਦੀਕ ਤੋਂ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਪੈਟਰੋਲ ਪੰਪ ਦੇ ਮਾਲਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਲੇਕਿਨ ਇਹ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਲੰਬੀਆਂ ਲੰਬੀਆਂ ਲਾਈਨਾਂ ਇੱਥੇ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਘੰਟੇ ਅੱਧੇ ਘੰਟੇ ਦੀ ਸਟੋਰੇਜ ਜਿਹੜੀ ਇਸ ਪੈਟਰੋਲ ਪੰਪ ਦੇ ਉੱਪਰ ਰਹਿ ਗਈ ਹੈ, ਉਸ ਤੋਂ ਬਾਅਦ ਇਹ ਪੈਟਰੋਲ ਪੰਪ ਬੰਦ ਹੋ ਜਾਵੇਗਾ, ਕਿਉਂਕਿ ਇਹਨਾਂ ਕੋਲ ਬਿਲਕੁਲ ਹੀ ਪੈਟਰੋਲ ਡੀਜ਼ਲ ਨਹੀਂ ਹੈਗਾ। ਇਸ ਪਾਸੇ ਦੇਖੋਗੇ ਕਿ ਕਿਸ ਤਰ੍ਹਾਂ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਸੋ ਨਜ਼ਦੀਕ ਤੋਂ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ, ਕਿਉਂਕਿ ਲੋਕਾਂ ਨੂੰ ਕਾਫੀ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਵੱਡੀ ਮੁਸੀਬਤ ਹੈ ਇਸ ਵੇਲੇ ਪੰਜਾਬ ਦੇ ਉੱਪਰ, ਕਿਉਂਕਿ ਪੈਟਰੋਲ ਪੰਪਾਂ ਦੇ ਉੱਪਰ ਪੈਟਰੋਲ ਡੀਜ਼ਲ ਜਿਹੜਾ ਖਤਮ ਹੋਣ ਦੀ ਤਾਦਾਦ ਦੇ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਪੈਟਰੋਲ ਪੰਪ ਦੇ ਮਾਲਕ ਖੁਦ ਇਸ ਥਾਂ ਦੇ ਉੱਪਰ ਮੌਜੂਦ ਨੇ। ਸੋ ਪੈਟਰੋਲ ਪੰਪ ਦੇ ਵਰਕਰ ਜਿਹੜੇ ਨੇ ਉਹ ਵੀ ਇੱਥੇ ਕਿਤੇ ਨਾ ਕਿਤੇ ਪੈਟਰੋਲ ਭਰਦੇ ਹੋਏ ਨਜ਼ਰ ਆ ਰਹੇ ਨੇ, ਡੀਜ਼ਲ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਲੋਕ ਇੱਥੇ ਪੈਟਰੋਲ ਡੀਜ਼ਲ ਪਵਾ ਕੇ ਬਾਹਰ ਆ ਰਹੇ ਨੇ। ਸੋ ਕਹਿ ਸਕਦੇ ਹਾਂ ਕਿੰਨੀ ਕੁ ਮੁਸੀਬਤ ਹੈ,
ਮੈਂ ਨੇੜੇ ਆ ਗਿਆ। ਮੁਸੀਬਤਾਂ ਤੁਸੀਂ ਦੇਖ ਹੀ ਰਹੇ ਹੋ, ਅਸੀਂ ਕੀ ਕਰ ਰਹੇ ਮੁਸੀਬਤ।
ਹਾਂ, ਕਿੰਨੀ ਕੁ ਦੇਰ ਵੇਟ ਕਰਨੀ ਪਈ ਹੈ?
ਹੁਣ ਤਕਰੀਬਨ ਵੀਹ ਪੱਚੀ ਮਿੰਟ ਬਚ
ਕਹਿ ਸਕਦੇ ਹਾਂ ਕਿ ਹੁਣ ਪਤਾ ਨਹੀਂ ਕਿੰਨਾ ਕੁ ਚਿਰ ਬੰਦ ਰਹਿਣੇ ਆ ਪੈਟਰੋਲ ਪੰਪ, ਘੰਟੇ ਦੋ ਘੰਟੇ ਦੀ ਸਟੋਰੇਜ ਰਹਿ ਗਈ ਸਾਰੀ।
ਉਹ ਨਹੀਂ ਕਹਿ ਸਕਦੇ, ਇਹ ਰਾਜਨੀਤੀਆਂ ਨੇ।
ਜੇਕਰ ਚਾਰ ਪੰਜ ਦਿਨ ਬੰਦ ਰਹਿੰਦਾ ਤਾਂ ਕਿੰਨੀ ਕੁ ਮੁਸੀਬਤ ਹੋਏਗੀ?
ਸਭ ਦਾ ਖੜਾਉਣੇ ਪੈਣਗੇ ਘਰੇ, ਘਰੇ ਖੜਾਉਣੇ ਪੈਣਗੇ ਪੰਜ ਸੌ ਦਾ।
ਹੁਣ ਕਿੰਨੇ ਦਾ ਪਵਾ ਲਿਆ? ਤਾਂ ਬਿਲਕੁਲ ਦੇਖ ਰਹੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਲੋਕ ਇੱਥੇ ਪੈਟਰੋਲ ਡੀਜ਼ਲ ਪਵਾ ਕੇ ਇੱਥੇ ਪਹੁੰਚ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਇਸ ਪਾਸੇ ਤੋਂ ਨਿਕਲਦੇ ਨੇ ਤਾਂ ਕਾਫੀ ਲੋਕ ਉਲਝਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹ ਤਸਵੀਰ ਜਿਹੜੀ ਦੇਖ ਰਹੇ ਹੋ ਕਿ ਉਸ ਪਾਸੇ ਤੋਂ ਲਾਈਨ ਲੱਗੀ ਹੋਈ ਹੈ, ਤਾਂ ਇਸ ਪਾਸੇ ਤੋਂ ਵੀ ਲੋਕ ਜਿਹੜੇ ਨੇ ਅੰਦਰ ਦਾਖਲ ਹੋ ਰਹੇ ਨੇ। ਕਹਿ ਸਕਦੇ ਹਾਂ ਇੱਕ ਵੱਡੀ ਮੁਸੀਬਤ ਹੈ ਹੁਣ ਲੋਕਾਂ ਦੇ ਉੱਪਰ, ਕਿਉਂਕਿ ਪੈਟਰੋਲ ਡੀਜ਼ਲ ਜਿਹੜਾ ਪੈਟਰੋਲ ਪੰਪਾਂ ਦੇ ਉੱਪਰ ਖਤਮ ਹੋ ਰਿਹਾ ਹੈ। ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ। ਕਿੰਨੀਆਂ ਕੁ ਮੁਸੀਬਤਾਂ ਨੇ,
ਬਸ ਬੁਰਾ ਹੀ ਹਾਲ ਆ ਵੀਰੇ।
ਕਿੰਨੀ ਕੁ ਦੇਰ ਵੇਟ ਕਰਨੀ ਪੈ ਗਈ ਉਰੇ?
ਕਾਫੀ ਦੇਰ ਹੋ ਗਿਆ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ।
ਕਹਿੰਦੇ ਕੀ ਨੇ ਹੁਣ?
ਕਹਿਣਾ ਕੀ ਆ, ਇੱਕ ਪੰਪ ਤੇ ਮੁੱਕ ਗਿਆ, ਦੂਏ ਦਿਨ ਦੇਖਦੇ ਆ।
ਅੱਜ ਇੱਕ ਪੰਪ ਤੇ ਮੁੱਕ ਗਿਆ।
ਆ ਇੱਧਰ ਮੁੱਕ ਗਿਆ ਵੀਰੇ, ਉੱਧਰ ਵੀ ਪੰਪ ਤੇ ਕਿਤੇ ਉੱਧਰ ਵੀ ਮੁੱਕ ਗਿਆ ਵੀਰੇ।
ਹਾਂ, ਅੱਛਾ,
ਬਾਕੀ ਤਾਂ ਊਂ ਦੇਖਦੇ ਆ।
ਜੇਕਰ ਨਹੀਂ ਪੈਂਦਾ ਕਿੰਨੀ ਕੁ ਮੁਸੀਬਤ ਹੈ, ਕਿਉਂਕਿ ਆਪਾਂ ਰੋਜ਼ ਕੰਮ ਤੇ ਜਾਣਾ ਹੈ।
ਕੰਮ ਦੇ ਨਾਲ ਬੁਰਾ ਹਾਲ ਆ ਵੀਰੇ, ਜਾਏ ਨਹੀਂ ਜਾਣਾ।
ਹਾਂ, ਸਰ, ਕਿੰਨੀ ਕੁ ਮੁਸੀਬਤਾਂ ਆ ਰਹੀਆਂ ਨੇ ਲੋਕਾਂ ਨੂੰ?
ਨਹੀਂ, ਉਹ ਇਹ ਤੇ ਮੈਂ ਕੋਈ ਆਰਗੂਮੈਂਟ ਨਹੀਂ ਕਰ ਸਕਦਾ।
ਤਾਂ ਬਿਲਕੁਲ ਕਹਿ ਸਕਦੇ ਹਾਂ ਲੰਬੀਆਂ ਲੰਬੀਆਂ ਲਾਈਨਾਂ ਤੁਸੀਂ ਇਸ ਪਾਸੇ ਦੇਖੋਗੇ ਕਿ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇਸ ਥਾਂ ਦੇ ਉੱਪਰ ਪੈਟਰੋਲ ਜਿਹੜਾ ਖਤਮ ਹੋਣ ਦੀ ਤਦਾਦ ਤੇ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀਆਂ ਨੇ। ਸੋ ਕਹਿ ਸਕਦੇ ਹਾਂ ਅਹਿਮ ਤਸਵੀਰਾਂ ਨੇ ਕਿ ਅੱਜ ਇੱਥੇ ਪੈਟਰੋਲ ਡੀਜ਼ਲ ਜਿਹੜਾ ਖਤਮ ਹੋਣ ਦੀ ਤਦਾਦ ਤੇ ਹੈ। ਤਾਂ ਮੇਰੇ ਨਾਲ ਪਟਿਆਲਾ ਦੇ ਕੁਝ ਪੱਤਰਕਾਰ ਭਾਈਚਾਰਾ ਵੀ ਮੌਜੂਦ ਹੈ, ਉਹ ਵੀ ਪੈਟਰੋਲ ਪਵਾਉਣ ਦੇ ਲਈ ਪਹੁੰਚੇ ਸੀਗੇ, ਕਵਰੇਜ ਕਰਨ ਦੇ ਲਈ ਪਹੁੰਚੇ ਸੀ, ਉਹਨਾਂ ਨੂੰ ਵੀ ਕਾਫੀ ਦਿੱਕਤ ਆਈਆਂ ਨੇ। ਬਲਵੰਤ, ਕਿਸ ਤਰ੍ਹਾਂ ਦੀ ਦਿੱਕਤਾਂ ਨੇ ਅੱਜ?
ਦਿੱਕਤਾਂ ਬਹੁਤ ਦੇਖਣ ਨੂੰ ਮਿਲਿਆ ਕਵਲ। ਤੁਸੀਂ ਪਹਿਲਾਂ ਤਸਵੀਰ ਦੇਖ ਸਕਦੇ ਹੋ, ਜਿਹੜੇ ਲੋਕਾਂ ਦੇ ਹਾਲਾਤ ਨੇ ਕੀ ਨੇ। ਇੱਕ ਪਾਸੇ ਮੈਨੂੰ ਲੱਗਦਾ ਪੰਪ 'ਚ ਤੇਲ ਵੀ ਖਤਮ ਹੋ ਗਿਆ, ਤਾਂ ਇਧਰੋਂ ਪੰਪ ਵੀ ਜਿਹੜਾ ਬੰਦ ਕਰ ਦਿੱਤਾ ਗਿਆ। ਹੁਣ ਦੂਜੇ ਪਾਸੇ ਕਹਿ ਰਹੇ ਨੇ ਅੱਧੇ ਘੰਟੇ ਦਾ ਸਟਾਕ ਆ ਜਿਹੜਾ ਬਚਿਆ। ਲੋਕਾਂ ਨੂੰ ਵੀ ਅਪੀਲ ਆ, ਚਲੋ ਤੇਲ ਪਾਉਣ ਵਾਸਤੇ ਆਓ, ਸਭ ਨੂੰ ਪਤਾ ਹੜਤਾਲ ਤੇ ਜਾ ਰਿਹਾ। ਮੈਨੂੰ ਲੱਗਦਾ ਸਰਕਾਰ ਉਹਨਾਂ ਦੀ ਵੀ ਜਲਦੀ ਮੰਗ ਆ ਜਿਹੜੀ ਉਹ ਪੂਰੀ ਕਰ ਦੇਗੀ, ਪਰ ਲੋਕਾਂ ਨੂੰ ਅਪੀਲ ਆ ਡਿਸਿਪਲਿਨ ਨਾਲ ਆਉਣ, ਕੋਈ ਵੱਡਾ ਨੁਕਸਾਨ ਨਾ ਹੋ ਸਕੇ ਕੱਲ੍ਹ ਨੂੰ, ਇੱਦਾਂ ਦਾ ਨੁਕਸਾਨ ਨਾ ਹੋ ਸਕੇ ਜਿਹਦੇ ਵਿੱਚ ਜਨਤਾ ਦਾ ਵੀ ਨੁਕਸਾਨ ਹੋਵੇ। ਮੇਰੇ ਵੱਲੋਂ ਲੋਕਾਂ ਨੂੰ ਅਪੀਲ ਆ, ਤੇਲ ਪਵਾਓ, ਆਰਾਮ ਨਾਲ ਪਵਾਓ। ਕਹਿੰਦੇ ਰਾਗੋ ਮਾਜਰੇ ਪੰਪ ਆ, ਕਈ ਪੰਪਾਂ ਦੇ ਉੱਤੇ ਤੇਲ ਵੀ ਖਤਮ ਹੋ ਗਿਆ। ਹੁਣ ਇੱਧਰਲੇ ਪਾਸੇ ਜਿਹੜਾ ਪੰਪ ਸੀਗਾ ਇਹਦੇ ਵਿੱਚ ਤੇਲ ਮੁੱਕ ਗਿਆ, ਤਾਂ ਹੁਣ ਇੱਧਰ ਰਸ਼ ਜਿਹੜਾ ਹੈਗਾ ਜ਼ਿਆਦਾ ਹੋ ਗਿਆ।
ਕਹਿ ਸਕਦੇ ਹਾਂ ਆਪਾਂ ਵੀ ਰੋਜ਼ ਕੰਮ ਤੇ ਜਾਣਾ ਹੁੰਦਾ, ਆਪਾਂ ਨੇ ਵੀ ਪੈਟਰੋਲ ਪਵਾਉਣਾ ਹੈ, ਰੋਜ਼ ਦੀ ਆਪਣੀ ਹੈਗੀ ਹੈ ਪੰਜ ਸੌ ਦੀ ਐਵਰੇਜ ਹੈਗੀ, ਪੰਜ ਸੌ ਦਾ ਪੈਟਰੋਲ ਲੱਗ ਜਾਂਦਾ, ਆਪਾਂ ਨੂੰ ਵੀ ਕਾਫੀ ਦਿੱਕਤ ਹੈ।
ਦਿੱਕਤ ਤਾਂ ਚਲੋ ਕਵਲ ਹੁੰਦੀ ਹੈ ਪਹਿਲਾਂ, ਪਰ ਆਪਣਾ ਜਿਹੜਾ ਪਹਿਲਾ ਫਰਜ਼ ਆ ਆਪਾਂ ਕਵਰੇਜ ਕਰੀਏ, ਉਸ ਤੋਂ ਬਾਅਦ ਆਪਾਂ ਦੇਖਾਂਗੇ ਜੇ ਆਪਣਾ ਨੰਬਰ ਆ ਗਿਆ ਆਪਾਂ ਤੇਲ ਪਵਾ ਲਾਂਗੇ। ਪਰ ਆਪਾਂ ਨੂੰ ਵੀ ਲਾਈਨ 'ਚ ਹੀ ਲੱਗਣਾ ਪੈਣਾ, ਕਿਉਂਕਿ ਲੋਕ ਵਿਰੋਧ ਬੜਾ ਕਰ ਰਹੇ ਨੇ, ਜਿਹੜੇ ਕੁਝ ਅੱਗੇ ਲੱਗ ਜਾਂਦੇ ਨੇ। ਆ ਹੁਣ ਪੁਲਿਸ ਮੁਲਾਜ਼ਮ ਵੀ ਉਰੇ ਆਏ ਨੇ, ਦੋ ਮੁਲਾਜ਼ਮ ਉਰੇ ਲੱਗੇ ਨੇ, ਇਹ ਲੋਕਾਂ ਨੂੰ ਅਪੀਲ ਕਰ ਰਹੇ ਡਿਸਿਪਲਿਨ ਨਾਲ ਜਿਹੜਾ ਤੇਲ ਆ ਉਹ ਪਵਾਇਆ ਜਾਵੇ ਜੀ।
ਤਾਂ ਬਿਲਕੁਲ ਇਸ ਪਾਸੇ ਜਿਹੜਾ ਪੈਟਰੋਲ ਤਾਂ ਬਿਲਕੁਲ ਖਤਮ ਹੋ ਚੁੱਕਿਆ ਹੈ, ਕਿਉਂਕਿ ਇਹ ਤਸਵੀਰ ਜਿਹੜੀ ਦੇਖ ਰਹੇ ਹੋ ਕਿ ਇਹ ਬੰਦ ਹੋ ਚੁੱਕਿਆ ਹੈ, ਇੱਥੇ ਪੈਟਰੋਲ ਬਿਲਕੁਲ ਹੀ ਮੁੱਕ ਚੁੱਕਿਆ ਹੈ। ਇਸ ਕਰਕੇ ਕਹਿ ਸਕਦੇ ਹਾਂ ਲੋਕਾਂ ਨੂੰ ਕਾਫੀ ਵੱਡੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਾਫੀ ਵੱਡੀ ਮੁਸੀਬਤਾਂ ਲੋਕਾਂ ਨੂੰ ਆ ਰਹੀਆਂ। ਇਸ ਪਾਸੇ ਦੇਖੋਗੇ ਕਿ ਪਹਿਲਾਂ ਜੋ ਡਿਵਾਈਡ ਹੋਇਆ ਪਿਆ ਸੀਗਾ, ਇਸ ਪਾਸੇ ਲੋਕ ਆਉਂਦੇ ਸੀਗੇ, ਲੇਕਿਨ ਹੁਣ ਇੱਕ ਪਾਸੇ ਹੀ ਸਾਰੇ ਲੋਕ ਹੋ ਚੁੱਕੇ ਨੇ, ਇੱਕ ਪਾਸੇ ਹੀ ਪੈਟਰੋਲ ਪੈ ਰਿਹਾ ਹੈ। ਕਾਫੀ ਵੱਡੀਆਂ ਲਾਈਨਾਂ ਇੱਥੇ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੋਕਾਂ ਨੂੰ ਖੱਜਲ ਖੁਆਰੀ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਹ ਤਸਵੀਰਾਂ ਕਹਿ ਸਕਦੇ ਹਾਂ ਅਹਿਮ ਤਸਵੀਰਾਂ ਨੇ, ਕਿਉਂਕਿ ਅੱਧੇ ਘੰਟੇ ਦੀ ਸਟੋਰੇਜ ਜਿਹੜੀ ਇਸ ਪੈਟਰੋਲ ਪੰਪ ਦੇ ਉੱਪਰ ਰਹਿ ਚੁੱਕੀ ਹੈ, ਜਿਸ ਕਰਕੇ ਕਾਫੀ ਵੱਡੀਆਂ ਮੁਸੀਬਤਾਂ ਨੇ ਲੋਕਾਂ ਦੇ ਲਈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕਿਸ ਤਰ੍ਹਾਂ ਦੀ ਤਸਵੀਰ ਰਹੇਗੀ ਉਹ ਵੀ ਮਾਇਨੇ ਰੱਖਦੀ ਹੈ। ਮੈਮ, ਪੈਟਰੋਲ ਖਤਮ ਹੋ ਗਿਆ ਬਿਲਕੁਲ ਇੱਥੇ?
बिल्कुल खत्म हो गया सर, एक बूंद नहीं है तेल। मस्त सर्विस स्टेशन पे सारा ही तेल खत्म हो गया। स्ट्राइक जब तक खत्म नहीं होएगा तब तक तेल नहीं आएगा, ये उनकी मांग है। और हमारी मांग ये है जब तेल आएगा तब कस्टमर को तेल पाएंगे।
ਜਿਸ ਤਰ੍ਹਾਂ ਲੋਕ ਉਰੇ ਕਾਫੀ ਵੱਡੀ ਮੁਸੀਬਤਾਂ ਦਾ ਸਾਹਮਣਾ ਕਰਕੇ ਪਹੁੰਚਦੇ ਨੇ, ਕਾਫੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਤੁਹਾਡੇ ਨਾਲ ਵੀ ਲੜਦੇ ਹੋਣਗੇ ਉਰੇ ਆ ਕੇ?
हमारे नाल तो बहुत ही लड़ रहे हैं, ਅਸੀਂ ना खाए ना पिए, सुबह से लगे हैं। यहाँ तक मैंने अपने एक्स्ट्रा हस्बैंड को भी बुलाए अलग से, वो जो जॉब नहीं करते यहाँ पे उनको बुलाए, ਅਸੀਂ अपने परिवार को भी बुलाए, सारे कस्टमर, लेकिन कस्टमर मान नहीं रहे हैं। एक तो लड़ाई भी कर रहे हैं, तेल भी पवा रहे हैं, ऊपर हमें चार गल्ला भी सुना के जा रहे हैं।
ਕਹਿ ਸਕਦੇ ਹਾਂ ਤੁਹਾਡੇ ਰੋਜ਼ਗਾਰ ਦੇ ਉੱਪਰ ਵੀ ਕਾਫੀ ਵੱਡਾ ਅਸਰ ਪਵੇਗਾ, ਕਿਉਂਕਿ ਹੜਤਾਲ ਕਿੰਨਾ ਕੁ ਸਮਾਂ ਚੱਲਣੀ ਹੈ ਉਹ ਪਤਾ ਨਹੀਂ ਹਾਲੇ।
सर ये तो सरकार ही बता सकता है, ਅਸੀਂ तो कुछ नहीं बता सकते, ये सरकार के ऊपर है।
ਕਿੰਨੇ ਕੁ ਲੋਕ ਪਹੁੰਚ ਚੁੱਕੇ ਨੇ ਸਵੇਰ ਦੇ ਤੁਹਾਡੇ ਕੋਲ ਪੈਟਰੋਲ ਪਵਾਉਣ ਦੇ ਲਈ?
सर, तो आप तो देख ही रहे हो, सुबेरे से कितने लोग पहुंच चुके हैं। यहाँ तक पीछे तक भीड़ लगी है, कहीं पेट्रोल पंप बंद हो चुका है, यहाँ पे भी तेल खत्म हो गया है।
ਬਿਲਕੁਲ ਪੈਟਰੋਲ ਪੰਪਾਂ ਦੇ ਉੱਪਰ ਹੁਣ ਖਤਮ ਹੋ ਚੁੱਕਿਆ ਹੈ, ਕਿਉਂਕਿ ਇਹ ਦੇਖ ਰਹੇ ਹੋ ਤਸਵੀਰ ਕਿ ਇੱਕ ਪਾਸਾ ਜਿਹੜਾ ਬੰਦ ਹੋ ਚੁੱਕਿਆ ਇਹਨਾਂ ਦਾ, ਬਿਲਕੁਲ ਦੂਜੇ ਪਾਸੇ ਸ਼ੁਰੂਆਤ ਹੋਈ ਹੈ ਜਿਹੜਾ ਚੱਲ ਰਿਹਾ ਸੀਗਾ, ਉੱਥੇ ਵੀ ਅੱਧੇ ਘੰਟੇ ਦੀ ਸਟੋਰੇਜ ਰਹਿ ਚੁੱਕੀ ਹੈ, ਜਿੱਥੇ ਲੋਕ ਟੈਂਕੀਆਂ ਫੁੱਲ ਕਰਾ ਰਹੇ ਨੇ। ਦੋ ਦੋ ਹਜ਼ਾਰ ਤੱਕ ਦਾ ਪੈਟਰੋਲ ਡੀਜ਼ਲ ਜਿਹੜਾ ਇੱਥੇ ਪਵਾਉਂਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਨੂੰ ਕਾਫੀ ਵੱਡੀ ਮੁਸੀਬਤ ਹੈ ਅੱਜ ਕਹਿ ਸਕਦੇ ਹਾਂ। ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਪਟਿਆਲਾ ਦੇ ਪੈਟਰੋਲ ਪੰਪਾਂ ਦੀਆਂ ਨੇ। ਇੱਕ ਪੈਟਰੋਲ ਪੰਪ ਪਹਿਲਾਂ ਹੀ ਬੰਦ ਹੋ ਚੁੱਕਿਆ, ਦੂਜਾ ਜਿਹੜਾ ਸ਼ੁਰੂ ਹੋਇਆ ਜਿੱਥੇ ਪੈਟਰੋਲ ਪੈਣਾ ਤਾਂ ਉਹ ਵੀ ਹੁਣ ਬੰਦ ਹੋਣ ਦੀ ਕਗਾਰ ਤੇ ਹੈ। ਇਹ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ। ਕਹਿ ਸਕਦੇ ਹਾਂ ਘੰਟੇ ਘੰਟੇ ਪਰ ਲਾਈਨਾਂ ਦੇ ਵਿੱਚ ਲੱਗਣਾ ਪੈ ਰਿਹਾ ਹੈ, ਘੰਟੇ ਘੰਟੇ ਪਰ ਲਾਈਨਾਂ ਦੇ ਵਿੱਚ ਲੱਗ ਕੇ ਉਸ ਤੋਂ ਬਾਅਦ ਜਦੋਂ ਵਾਰੀ ਆਉਂਦੀ ਹੈ, ਨੰਬਰ ਆਉਂਦਾ ਹੈ, ਤਾਂ ਉਦੋਂ ਪਤਾ ਨਹੀਂ ਹੁੰਦਾ ਕਿ ਪੈਟਰੋਲ ਮਿਲੇਗਾ ਵੀ ਜਾਂ ਨਹੀਂ, ਕਿਉਂਕਿ ਕਾਫੀ ਸਮੇਂ ਬਾਅਦ ਜਦੋਂ ਨੰਬਰ ਲੱਗਦਾ ਲੋਕਾਂ ਦਾ, ਉਸ ਸਮੇਂ ਪਤਾ ਨਹੀਂ ਕਿ ਵਾਰੀ ਆਵੇਗੀ ਵੀ ਕਿ ਨਹੀਂ, ਕਿਉਂਕਿ ਲੋਕ ਕਾਫੀ ਵੱਡੀ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ। ਅੱਜ ਪੈਟਰੋਲ ਪੰਪਾਂ ਦੇ ਉੱਪਰ ਕਾਫੀ ਸੰਘਰਸ਼ ਕਰਕੇ ਪੈਟਰੋਲ ਪੰਪ ਦੇ ਜਦੋਂ ਨਜ਼ਦੀਕ ਪਹੁੰਚਦੇ ਨੇ, ਉਦੋਂ ਪਤਾ ਨਹੀਂ ਹੁੰਦਾ ਕਿ ਪੈਟਰੋਲ ਅੱਜ ਮਿਲਣਾ ਵੀ ਹੈ ਕਿ ਨਹੀਂ। ਸੋ ਇਹ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਕਿ ਪਟਿਆਲਾ ਦੀ ਤਸਵੀਰਾਂ ਨੇ, ਜਿੱਥੇ ਲੋਕ ਪੈਟਰੋਲ ਪਵਾਉਣ ਦੇ ਲਈ ਪਹੁੰਚ ਰਹੇ ਨੇ। ਪੈਟਰੋਲ ਪੰਪਾਂ ਦੇ ਉੱਪਰ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੱਥਾਂ ਦੇ ਵਿੱਚ ਬੋਤਲਾਂ ਵੀ ਦਿਖਾਈ ਦੇ ਰਹੀਆਂ ਕਈ ਲੋਕਾਂ ਦੇ। ਕਿਸ ਪਾਸੇ ਦੇਖੋਗੇ ਕਿ ਪਿੱਛੇ ਤੱਕ ਜਿਹੜੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਸੋ ਤਸਵੀਰਾਂ ਇਹ ਪਟਿਆਲਾ ਦੀ ਸਾਂਝੀਆਂ ਕਰ ਰਹੇ ਹਾਂ, ਪਟਿਆਲਾ ਦੇ ਪੈਟਰੋਲ ਪੰਪ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਪੈਟਰੋਲ ਪਵਾਉਣ ਦੇ ਲਈ ਪਹੁੰਚ ਰਹੇ ਨੇ। ਸੋ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਕਾਫੀ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਘੰਟੇ ਘੰਟੇ ਪਰ ਲਾਈਨਾਂ ਦੇ ਵਿੱਚ ਲੱਗ ਕੇ ਜਦੋਂ ਨੰਬਰ ਆਉਂਦਾ, ਜਦੋਂ ਵਾਰੀ ਆਉਂਦੀ ਹੈ, ਤਾਂ ਪਤਾ ਨਹੀਂ ਹੁੰਦਾ ਕਿ ਪੈਟਰੋਲ ਮਿਲੇਗਾ ਵੀ ਜਾਂ ਨਹੀਂ। ਕਹਿ ਸਕਦੇ ਹਾਂ ਕਿ ਅੱਜ ਸੰਘਰਸ਼ ਭਰਿਆ ਦਿਨ ਹੈ ਲੋਕਾਂ ਦੇ ਲਈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀਆਂ ਨੇ। ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਾਫੀ ਵੱਡੀ ਮੁਸੀਬਤ ਹੈ ਲੋਕਾਂ ਦੇ ਲਈ ਅੱਜ ਕਿ ਪੈਟਰੋਲ ਮਿਲੇਗਾ ਵੀ ਜਾਂ ਨਹੀਂ, ਕਿਉਂਕਿ ਇੱਕ ਪੈਟਰੋਲ ਪੰਪ ਪਹਿਲਾਂ ਹੀ ਬੰਦ ਹੋ ਚੁੱਕਿਆ, ਦੂਜੇ ਦੇ ਉੱਪਰ ਜਿਹੜਾ ਇੱਕ ਇਹਨਾਂ ਦਾ ਪੈਟਰੋਲ ਪੰਪ ਦਾ ਬੂਥ ਬਣਿਆ ਹੋਇਆ ਸੀਗਾ ਉਹ ਬੰਦ ਹੋ ਚੁੱਕਿਆ, ਉੱਥੇ ਖਤਮ ਹੋ ਚੁੱਕਿਆ ਪੈਟਰੋਲ, ਦੂਜਾ ਚੱਲਿਆ। ਉਹਨਾਂ ਦੇ ਵਿੱਚ ਹਜੇ ਪਤਾ ਨਹੀਂ ਵੀ ਕਿੰਨਾ ਕੁ ਪੈਟਰੋਲ ਬਾਕੀ ਹੈ, ਕਿਉਂਕਿ ਉਹ ਵੀ ਬੰਦ ਹੋਣ ਦੀ ਕਗਾਰ ਤੇ ਹੈ। ਜੇਕਰ ਬੰਦ ਹੁੰਦਾ ਹੈ ਤਾਂ ਕਿੰਨਾ ਕੁ ਨੁਕਸਾਨ ਪੈਟਰੋਲ ਪੰਪ ਦੇ ਮਾਲਕ ਨੂੰ ਹੋਵੇਗਾ ਜਾਂ ਕਿੰਨਾ ਕੁ ਨੁਕਸਾਨ ਲੋਕਾਂ ਨੂੰ ਹੋਵੇਗਾ, ਉਹ ਵੀ ਦੇਖਣ ਵਾਲੀ ਤਸਵੀਰ ਹੈ।
ਸੋ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਵੱਡੀਆਂ ਮੁਸੀਬਤਾਂ ਨੇ ਲੋਕਾਂ ਦੇ ਲਈ, ਕਿਉਂਕਿ ਪੈਟਰੋਲ ਪੰਪ ਬੰਦ ਹੋਣ ਦੀ ਕਗਾਰ ਤੇ ਨੇ। ਅੱਜ ਅੱਠ ਸੂਬਿਆਂ ਦੇ ਵਿੱਚ ਹੜਤਾਲ ਜਿਹੜੀ ਹੈ ਟਰੱਕਾਂ ਵਾਲਿਆਂ ਦੀ ਚੱਲ ਰਹੀ ਹੈ, ਜਿਸ ਕਰਕੇ ਆਮ ਲੋਕਾਂ ਨੂੰ ਵੀ ਕਾਫੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਵੀ ਆਪਣੀਆਂ ਮੰਗਾਂ ਲੈ ਕੇ ਹੜਤਾਲ ਕਰ ਰਹੇ ਨੇ ਸਰਕਾਰ ਅੱਗੇ, ਲੇਕਿਨ ਸਰਕਾਰ ਕਿਸ ਤਰ੍ਹਾਂ ਉਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਕਿਸ ਤਰ੍ਹਾਂ ਉਹਨਾਂ ਦੀ ਮੰਗਾਂ ਦਾ ਹੱਲ ਹੁੰਦਾ ਹੈ, ਉਹ ਵੀ ਦੇਖਣ ਯੋਗ ਹੋਵੇਗਾ, ਜਾਂ ਕਿੰਨੇ ਦੇਰ ਇਹ ਹੜਤਾਲ ਚੱਲੇਗੀ ਜਾਂ ਕਿੰਨਾ ਕੁ ਸਮਾਂ ਇਹ ਹੜਤਾਲ ਚੱਲਣੀ ਹੈ, ਉਹ ਵੀ ਮਾਇਨੇ ਰੱਖਦਾ ਹੈ, ਕਿਉਂਕਿ ਕਾਫੀ ਵੱਡੀਆਂ ਲਾਈਨਾਂ ਇੱਥੇ ਲੱਗੀਆਂ ਹੋਈਆਂ ਨੇ ਲੋਕਾਂ ਦੀਆਂ, ਪੈਟਰੋਲ ਪਵਾਉਣ ਦੇ ਲਈ ਲੋਕ ਉਡੀਕ ਕਰ ਰਹੇ ਨੇ। ਸੋ ਇਸ ਪਾਸੇ ਸਾਡੇ ਨਾਲ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਨੇ। ਕਿੰਨੀ ਕੁ ਮੁਸੀਬਤ ਆ ਰਹੀ ਹੈ ਜੀ ਉਰੇ? ਕਾਫੀ ਦੇਰ ਹੋ ਗਿਆ ਖੜੇ ਨੂੰ ਤੁਹਾਨੂੰ।
ਬਹੁਤ ਪ੍ਰੋਬਲਮ ਆ ਰਹੀ ਹੈ, ਕਦੋਂ ਦੀ ਫੇਸ ਕਰ ਰਹੇ ਹਾਂ ਅਸੀਂ। ਮਿਲ ਹੀ ਨਹੀਂ ਰਿਹਾ ਪੈਟਰੋਲ, ਪੈਸੇ ਲਗਾ ਕੇ ਵੀ ਨਹੀਂ ਮਿਲ ਰਿਹਾ।
ਕਹਿੰਦੇ ਕੀ ਨੇ, ਕਾਫੀ ਦੇਰ ਹੋ ਗਈ ਮੈਂ ਦੇਖ ਰਿਹਾ ਤੁਹਾਨੂੰ ਖੜਿਆਂ ਨੂੰ।
ਹਾਂਜੀ, ਅਸੀਂ ਕਾਫੀ ਟਾਈਮ ਤੋਂ ਖੜੇ ਹੋਏ, ਲੇਡੀਜ਼ ਵੀ ਖੜੇ ਹੋਏ ਸੀ ਮੇਰੇ ਨਾਲ, ਕਾਫੀ ਟਾਈਮ ਤੋਂ ਵੇਟ ਕਰ ਰਹੇ ਹਾਂ ਅਸੀਂ।
ਕਹਿ ਸਕਦੇ ਹਾਂ ਮੁਸੀਬਤਾਂ ਨੇ ਲੋਕਾਂ ਦੇ ਲਈ, ਕਿਉਂਕਿ ਕਾਫੀ ਵੱਡੀਆਂ ਮੁਸੀਬਤਾਂ ਨੇ। ਕਿੰਨਾ ਕੁ ਸਮਾਂ ਹੋ ਗਿਆ ਉਡੀਕ ਕਰਦਿਆਂ ਨੂੰ?
ਸਰ ਜੀ, ਮੈਂ ਦੋ ਪੈਟਰੋਲ ਪੰਪਾਂ ਤੇ ਜਾਇਆ ਆ, ਆਤਮਾ ਰਾਮ ਕਮਲ ਸਭਾ ਤੇ ਸਨੋਰੇ ਦਾ, ਕਹਿੰਦੇ ਪੈਟਰੋਲ ਖਤਮ ਹੋ ਗਿਆ। ਫਿਰ ਮੈਂ ਉੱਥੋਂ ਆਇਆ ਪਰੇਸ਼ਾਨ ਕਰਦਾ ਹੋਇਆ, ਇੱਥੇ ਵੀ ਇੱਥੇ ਵੀ ਆਨੇ, ਇਹ ਵੀ ਕਹਿਣ ਲੱਗਿਆ ਕਿ ਖਤਮ ਹੋ ਗਿਆ। ਮੈਨੂੰ ਸਮਝ ਨਹੀਂ ਆਉਂਦੀ ਇੰਨਾ ਪੈਟਰੋਲ ਗਿਆ ਕਿੱਥੇ ਇੱਕਦਮ। ਇਹ ਇਲੈਕਟ੍ਰੋਨਿਕ ਜਿਹੜੇ ਬਾਈਕ ਆ, ਉਹਨਾਂ ਨੂੰ ਲਾਂਚ ਕਰਨਾ ਚਾਹੁੰਦੇ ਨੇ, ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਖਾਮਖਾਈ, ਹੋਰ ਕੁਝ ਨਹੀਂ ਹੈ।
ਤਾਂ ਬਿਲਕੁਲ ਇਸ ਪਾਸੇ ਵੀ ਜਿਹੜਾ ਪੈਟਰੋਲ ਹੈ ਉਹ ਖਤਮ ਹੋ ਚੁੱਕਿਆ। ਹੁਣ ਕਿੰਨੀ ਕੁ ਮੁਸੀਬਤ ਹੈ, ਜਿਸ ਤਰ੍ਹਾਂ ਇੱਥੇ ਲਾਈਨ ਦੇ ਵਿੱਚ ਲੱਗੇ ਹੋਏ ਸੀਗੇ, ਇੱਥੇ ਵੀ ਖਤਮ ਹੋ ਗਿਆ ਹੁਣ?
ਪਹਿਲਾਂ ਇਸ ਸਾਈਡ ਲੱਗੇ ਸੀ, ਹੁਣ ਇਸ ਸਾਈਡ ਲੱਗੇ, ਇਸ ਸਾਈਡ ਵੀ ਕਹਿ ਰਹੇ ਤੁਹਾਡੇ ਸਾਹਮਣੇ ਖਤਮ ਹੋ ਗਿਆ। ਦੇਖੋ,
ਕੰਮਕਾਰ ਤੇ ਜਾਣ ਦੇ ਲਈ ਵੀ ਦਿੱਕਤ ਕਾਫੀ ਹੋਣੀ ਹੈ, ਅੰਦਰ ਬਾਹਰ ਜਾਣਾ ਹੈ।
ਸਾਰਿਆਂ ਦੇ ਕੰਮ ਹੀ ਦੇਖੋ ਵਹੀਕਲ ਤੇ ਹੈ ਨਾ ਸਾਰੇ ਅੱਜ ਕੱਲ੍ਹ, ਚਾਹੇ ਗੱਡੀ ਹੈ, ਚਾਹੇ ਐਕਟਿਵਾ ਹੈ, ਚਾਹੇ ਮਤਲਬ ਜਾਣ ਦਾ ਤਾਂ ਸਾਰਿਆਂ ਨੂੰ ਪ੍ਰੋਬਲਮ ਫੇਸ ਕਰਨੀ ਪਏਗੀ ਨਾ, ਅਗਰ ਪੈਟਰੋਲ ਹੀ ਨਹੀਂ ਹੋਏਗਾ ਤਾਂ।
ਤਾਂ ਬਿਲਕੁਲ ਲੋਕਾਂ ਨੂੰ ਕਾਫੀ ਦਿੱਕਤਾਂ ਨੇ।
ਆ ਤੁਸੀਂ ਦੇਖ ਰਹੇ ਹੋ, ਇੱਕ ਦੂਜੇ ਨੂੰ ਕਾਲ ਕਰਦੇ ਪਏ ਨੇ ਇਹ ਕਿ ਤੁਸੀਂ ਪ੍ਰੋਬਲਮ ਕਹਿ ਦਿਓ ਖਤਮ ਹੋ ਗਿਆ। ਸਾਰੇ ਕਿਤੇ ਪੈਟਰੋਲ ਖਤਮ ਹੋ ਗਿਆ ਇੱਕਦਮ ਹੀ। ਇਹ ਫੋਨ ਦੇ ਉੱਤੇ ਇਹਨਾਂ ਦਾ ਕੰਟਰੈਕਟ ਹੈਗਾ। ਇਹ ਦੇਖੋ, ਉਹਨੀ ਦੇ ਰਹੇ ਸੀਗੇ, ਇੱਕਦਮ ਬੰਦ ਕਰਤਾ। ਸਾਰੇ ਕਿਤੇ ਹੀ ਹਾਲ ਹੈ, ਇੰਨਾ ਪੈਟਰੋਲ ਗਿਆ ਕਿੱਥੇ?
ਜਿਸ ਤਰ੍ਹਾਂ ਕਹਿ ਰਹੇ ਨੇ ਕਿ ਪੈਟਰੋਲ ਪਿੱਛੋਂ ਹੀ ਨਹੀਂ ਆ ਰਿਹਾ ਹੈਗਾ, ਟਰੱਕਾਂ ਵਾਲਿਆਂ ਦੀ ਹੜਤਾਲ ਚੱਲ ਰਹੀ ਹੈ। ਉਹ ਟਰੱਕਾਂ ਵਾਲੇ ਦੀ ਹੜਤਾਲ ਜਦੋਂ ਖਤਮ ਹੋਵੇਗੀ ਉਦੋਂ ਪੈਟਰੋਲ ਪਹੁੰਚੇਗਾ ਇੱਥੇ।
ਨਹੀਂ ਸਰ ਜੀ, ਸਾਰੇ ਕਿਤੇ ਇਹਨਾਂ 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 ਟਰੱਕ ਆਉਂਦੇ ਭਰਦੇ ਨੇ ਟੈਂਕਰ, ਇਹ ਟੈਂਕਰ ਇਹਨਾਂ ਪੈਟਰੋਲਾਂ ਖਤਮ ਹੋ ਗਏ ਉਹਦੇ ਵਿੱਚ ਹੀ।
ਲੋਕ ਵੀ ਅਸੀਂ ਦੇਖ ਰਹੇ ਹਾਂ, ਲੋਕ ਵੀ ਕਾਫੀ ਪਹੁੰਚ ਰਹੇ ਨੇ ਇੱਥੇ ਪੈਟਰੋਲ ਪਵਾਉਣ ਦੇ, ਟੈਂਕੀਆਂ ਫੁੱਲ ਕਰਾ ਰਹੇ।
ਮੋਟਰਸਾਈਕਲਾਂ ਨਾ ਤਾਂ ਇਹਨਾਂ ਨੇ ਕਾਰਾਂ 'ਚ ਕਾਰਾਂ 'ਚ ਵੀ ਨਹੀਂ ਪਾਇਆ। ਮੋਟਰਸਾਈਕਲ ਇੰਨੀ ਬੜੀ ਕਿੰਨੀ ਟੈਂਕੀ ਹੈ, ਜਿਹੜਾ ਪੈਟਰੋਲ ਖਤਮ ਹੋ ਗਿਆ। ਪਰੇਸ਼ਾਨੀ ਹੈ ਇਹ।
ਤਾਂ ਇਸ ਪਾਸੇ ਦੇਖੋਗੇ ਕਿ ਲੋਕ ਹੋਰਨ ਵਜਾ ਰਹੇ ਨੇ ਹੁਣ, ਕਿਉਂਕਿ ਇਹ ਬੰਦ ਹੋ ਚੁੱਕਿਆ ਹੈ ਪੈਟਰੋਲ ਪੰਪ, ਤਾਂ ਕਲੋਜ਼ਿੰਗ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਅਹਿਮ ਤਸਵੀਰਾਂ ਨੇ, ਜਿੱਥੇ ਲੋਕ ਇੱਥੇ ਪੈਟਰੋਲ ਪੰਪ ਦੇ ਵਰਕਰਾਂ ਦੇ ਨਾਲ ਵੀ ਕਿਤੇ ਨਾ ਕਿਤੇ ਲੜਦੇ ਹੋਏ ਨਜ਼ਰ ਆ ਰਹੇ ਨੇ। ਸੋ ਤਸਵੀਰ ਦੇਖੋਗੇ, ਦੂਜੇ ਪਾਸੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ, ਦੂਜੇ ਪਾਸੇ ਹੁਣ ਭੀੜ ਲੱਗਣੀ ਸ਼ੁਰੂ ਹੋ ਚੁੱਕੀ ਹੈ। ਕਹਿੰਦੇ ਦੂਜੇ ਪਾਸੇ ਪੈਟਰੋਲ ਦੀ ਸ਼ੁਰੂਆਤ ਹੋ ਰਹੀ ਹੈ, ਪਹਿਲਾਂ ਇੱਕ ਬੰਦ ਹੋਇਆ, ਫਿਰ ਦੂਜਾ ਬੰਦ ਹੋ ਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਅਹਿਮ ਤਸਵੀਰਾਂ ਨੇ, ਜਿੱਥੇ ਲੋਕ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਮੁਸੀਬਤਾਂ ਕਾਫੀ ਵੱਡੀਆਂ ਨੇ।
ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਲੋਕਾਂ ਨੂੰ ਮੁਸੀਬਤਾਂ ਆ ਰਹੀਆਂ ਨੇ, ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਹ ਮੈਡਮ ਜਿਹੜੇ ਨੇ ਕਾਫੀ ਦੇਰ ਤੋਂ ਇੱਥੇ ਖੜੇ ਹੋਏ ਸੀਗੇ, ਇਹਨਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਹੈ। ਸੋ ਦਿੱਕਤਾਂ ਲੋਕਾਂ ਨੂੰ ਕਾਫੀਆਂ ਆ ਰਹੀਆਂ ਨੇ, ਕਿਉਂਕਿ ਕਾਫੀ ਜਗ੍ਹਾ ਤੇ ਪੈਟਰੋਲ ਪੰਪ ਬੰਦ ਵੀ ਹੋ ਚੁੱਕੇ ਨੇ। ਇੱਥੇ ਵੀ ਇਹੀਓ ਹਾਲਾਤ ਬਣ ਚੁੱਕੇ ਨੇ ਕਿ ਪੈਟਰੋਲ ਪੰਪ ਤੇ ਕਿੰਨੀਆਂ ਲੇਅਰਾਂ ਬੰਦ ਹੋ ਚੁੱਕੀਆਂ ਨੇ। ਸੋ ਮੇਰੇ ਨਾਲ ਪੈਟਰੋਲ ਪੰਪ ਦੇ ਮਾਲਕ ਨੇ ਜੋ ਮੌਜੂਦ ਨੇ, ਸੋ ਗੱਲਬਾਤ ਕਰ ਲੈਂਦੇ ਹਾਂ। ਕਿੰਨੀ ਕੁ ਮੁਸ਼ਕਿਲ ਆ ਰਹੀਆਂ, ਕਦੋਂ ਤੋਂ ਮੁਸ਼ਕਿਲ ਆ ਰਹੀਆਂ ਨੇ ਇਹਨਾਂ ਦੇ?
ਮੁਸ਼ਕਲ ਬਹੁਤ ਜ਼ਿਆਦਾ ਆ ਰਹੀ ਹੈ ਜੀ, ਪਰ ਸੰਡੇ ਤੋਂ ਇਹਨਾਂ ਦੀ ਹੜਤਾਲ ਹੈਗੀ ਹੈ ਟਰਾਂਸਪੋਰਟਰਾਂ ਦੀ, ਤੋਂ ਉਦੋਂ ਬਾਅਦ ਅੱਜ ਥੋੜਾ ਜਿਹਾ ਜ਼ਿਆਦਾ ਲੋਕੀ ਪੈਨਿਕ ਹੋ ਗਏ, ਇੱਕਦਮ ਖਬਰ ਫੈਲ ਗਈ ਹੈ ਕਿ ਪੰਪਾਂ ਤੇ ਪੈਟਰੋਲ ਹੈ ਨਹੀਂ, ਡੀਜ਼ਲ ਹੈ ਨਹੀਂ। ਜਿੰਨਾ ਕੁ ਹੈਗਾ ਸੀਗਾ ਸਾਡਾ ਤਾਂ ਖਤਮ ਹੋ ਗਿਆ ਜੀ। ਤੇ ਸਵੇਰ ਦੇ ਇੰਨੇ ਕੁ ਹੈਰਾਨ ਹੈਰਾਨ ਹੋ ਰਹੇ ਹਾਂ ਅਸੀਂ, ਪੁਲਿਸ ਨੂੰ ਵੀ ਫੋਨ ਕੀਤਾ ਤੇ ਪੁਲਿਸ ਦਾ ਵੀ ਹਲੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਆਇਆ ਨਹੀਂ। ਇੱਥੇ ਲੋਕੀ ਸਿਰ ਪਾੜਨ ਨੂੰ ਫਿਰ ਰਿਹਾ ਵੀ ਸਾਨੂੰ ਦਿਓ ਦਿਓ, ਧੱਕੇ ਨਾਲ ਲੜਾਈ ਦਾ ਕੰਮ ਹੋਇਆ ਪਿਆ ਸਾਡੇ ਵਾਸਤੇ ਤਾਂ।
ਇਹ ਤਾਂ ਦਿਖ ਰਿਹਾ ਹੈ ਕਿ ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ, ਕੋਈ ਹਜ਼ਾਰ ਦਾ ਪਵਾ ਰਿਹਾ, ਕੋਈ ਦੋ ਹਜ਼ਾਰ ਦਾ ਪਵਾ ਰਿਹਾ, ਟੈਂਕੀਆਂ ਫੁੱਲ ਕਰਾਣੇ। ਲੋਕਾਂ ਨੂੰ ਇਹ ਟੈਨਸ਼ਨ ਖਾਈ ਹੋਈ ਹੈ, ਮੁਸੀਬਤਾਂ ਕਿਤੇ ਅੱਗੇ ਨਾ ਆ ਜਾਣ।
ਦੇਖੋ ਜੀ, ਟਰਾਂਸਪੋਰਟਰ ਦੀ ਜਦੋਂ ਤੱਕ ਹੜਤਾਲ ਨਹੀਂ ਖਤਮ ਹੁੰਦੀ ਮੁਸੀਬਤ ਤਾਂ ਬਣੀ ਹੋਈ ਹੈ, ਬਟ ਪਰ ਇੰਨਾ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਕਿ ਤੁਸੀਂ ਟੈਂਕੀਆਂ ਫੁੱਲ ਕਰਾ ਕਰਾ ਕੇ ਦਸ ਦਸ ਦਿਨ ਦਾ ਸਟਾਕ ਇਕੱਠਾ ਕਰੀ ਜਾਵੋ। ਤੇ ਵੀ ਖੁੱਲਣੀ ਤਾਂ ਹੈਗੀ ਆ, ਦੇਖੋ ਕੋਈ ਨਾ ਕੋਈ ਹੱਲ ਤਾਂ ਕੱਢਣਾ ਪਊਗਾ ਸਰਕਾਰ ਨੂੰ। ਉਦੋਂ ਪਹਿਲਾਂ ਤਾਂ ਕੁਝ ਨਹੀਂ ਹੋਣ ਲੱਗਿਆ ਜਦੋਂ ਤੱਕ ਹੜਤਾਲ ਨਹੀਂ ਖੁੱਲਦੀ, ਉਹ ਵੇਟ ਤਾਂ ਕਰਨੀ ਪੈਣੀ ਹੈ ਜੀ।
ਹੁਣ ਆਪਣੇ ਕਿੰਨੀਆਂ ਕੁ ਲੇਅਰਾਂ ਨੇ ਜਿਹੜੀਆਂ ਬੰਦ ਹੋ ਚੁੱਕੀਆਂ ਨੇ?
ਤਕਰੀਬਨ ਸਾਰੀਆਂ ਬੰਦ ਹੋ ਗਈਆਂ ਜੀ ਹੁਣ ਤਾਂ। ਸਵੇਰ ਦਾ ਚੱਲ ਚੱਲ ਕੇ ਨੋਜ਼ਲਾਂ ਸਾਰੀਆਂ ਹੀ ਮਤਲਬ ਸਟਾਕ ਖਤਮ ਹੋ ਚੁੱਕਿਆ ਮੇਰੇ ਕੋਲੇ ਹੁਣ।
ਇੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਵਰਕਰਾਂ ਦੇ ਨਾਲ ਹੀ ਲੋਕ ਲੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਾਫੀ ਵੱਡੀ ਲਾਈਨਾਂ ਨੇ, ਲੋਕ ਪਰੇਸ਼ਾਨ ਹੋ ਚੁੱਕੇ ਨੇ।
ਬਿਲਕੁਲ ਜੀ ਬਿਲਕੁਲ। ਹੁਣ ਕੋਈ ਕੋਈ ਤਾਂ ਟਰਨ ਵਾਈਜ਼ ਆ ਕੇ ਪਵਾ ਰਿਹਾ, ਕੋਈ ਬਿਨਾਂ ਟਰਨ ਤੋਂ ਆਉਂਦਾ, ਉਹਦੇ ਹਿਸਾਬ ਨਾਲ ਤਾਂ ਲੜਾਈ ਹੁੰਦੀ ਹੁੰਦੀ ਹੈ ਜੀ। ਕਸਟਮਰ ਹੁਣ ਮੰਨਣ ਨੂੰ ਤਿਆਰ ਨਹੀਂ ਵੀ ਚਲੋ ਵੀ ਕੋਈ ਲਾਈਨ 'ਚ ਲੱਗਿਆ ਹੋਇਆ ਤਾਂ ਉਹਦੇ ਨਾਲ ਲਾਈਨ 'ਚ ਲੱਗ ਕੇ ਪਵਾ ਲਈਏ। ਲੋਕੀ ਇੰਨੀ ਸਮਝਦਾਰੀ ਵੀ ਨਹੀਂ ਦਿਖਾਉਂਦੇ, ਚਲੋ ਵੀ ਮੁਸੀਬਤ ਦਾ ਟਾਈਮ ਤੇ ਰਲ ਮਿਲ ਕੇ ਕੱਢੀਏ, ਪਰ ਨਹੀਂ ਮੰਨਦੇ ਜੀ, ਕੋਈ ਨਹੀਂ ਮੰਨਦਾ।
ਤੇ ਨੁਕਸਾਨ ਕਿੰਨਾ ਕੁ ਹੋਣਾ ਜੇਕਰ ਇੱਕ ਦਿਨ ਬੰਦ ਰਹਿੰਦਾ ਪੈਟਰੋਲ ਪੰਪ ਆਪਣਾ?
ਨੁਕਸਾਨ ਬਹੁਤ ਜ਼ਿਆਦਾ ਹੋਣਾ ਜੀ। ਨੁਕਸਾਨ ਹੁਣ ਇੱਦਾਂ ਹੈਗਾ ਜੀ, ਦੇਖੋ ਸਟਾਕ ਅੱਜ ਖਤਮ ਹੋ ਜਾਣਾ, ਉਦੋਂ ਬਾਅਦ ਕਦੋਂ ਕਦੋਂ ਤੱਕ ਸਟਾਕ ਨਹੀਂ ਆਉਂਦਾ ਉਦੋਂ ਤੱਕ ਸਾਡਾ ਤਾਂ ਨੁਕਸਾਨ ਹੀ ਨੁਕਸਾਨ ਹੈ ਜੀ।
ਜੇਕਰ ਇੱਕ ਦਿਨ ਦੀ ਆਪਾਂ ਐਸਟੀਮੇਟ ਲਗਾਈਏ ਵੀ ਇੱਕ ਦਿਨ ਦਾ ਕਿੰਨਾ ਕੁ ਨੁਕਸਾਨ ਹੈ ਆਪਣਾ ਪੈਟਰੋਲ ਪੰਪਾਂ ਦਾ?
ਸਾਡਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਇੱਕ ਦਿਨ ਦਾ ਨੁਕਸਾਨ ਹੈ ਜੀ।
ਤੇ ਬਿਲਕੁਲ ਹੁਣ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਕਾਫੀ ਵੱਡੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰ ਜਿਹੜੀ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹੁਣ ਪੈਟਰੋਲ ਪੰਪ ਬੰਦ ਹੋਣ ਦੀ ਤਦਾਦ ਤੇ ਨੇ। ਇਹ ਪਟਿਆਲਾ ਦੇ ਫੁਹਾਰਾ ਚੌਂਕ ਸਥਿਤ ਪੈਟਰੋਲ ਪੰਪ ਹੈ। ਤੁਸੀਂ ਦੇਖ ਰਹੇ ਹੋ ਤਸਵੀਰ ਕਿ ਇਹ ਪੈਟਰੋਲ ਜਿਹੜੇ ਨੇ ਇੱਥੇ ਖਤਮ ਹੋ ਚੁੱਕੇ ਹੈ, ਡੀਜ਼ਲ ਖਤਮ ਹੋ ਚੁੱਕਿਆ ਹੈ, ਲੋਕ ਵੱਡੀ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ। ਸੋ ਲੋਕ ਇੱਥੋਂ ਮੁੜਦੇ ਹੋਏ ਵੀ ਵਾਪਸ ਨਜ਼ਰ ਆ ਰਹੇ ਨੇ, ਕਿਉਂਕਿ ਪੈਟਰੋਲ ਪੰਪ ਬਿਲਕੁਲ ਹੀ ਬੰਦ ਹੋ ਚੁੱਕਿਆ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀ ਤਸਵੀਰਾਂ ਸੀਗੀਆਂ ਜਿਹੜੀਆਂ ਲੋਕੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਲੋਕਾਂ ਦੇ ਵਿਊ ਵੀ ਸਾਂਝੇ ਕੀਤੇ ਨੇ ਕਿ ਕਿੰਨੀਆਂ ਕੁ ਮੁਸੀਬਤਾਂ ਆ ਰਹੀਆਂ ਨੇ। ਪੈਟਰੋਲ ਪੰਪ ਦੇ ਮਾਲਕ ਜਿਹੜੇ ਨੇ ਉਹ ਖੁਦ ਪਰੇਸ਼ਾਨ ਨੇ, ਪੈਟਰੋਲ ਪੰਪ ਦੇ ਵਰਕਰ ਜਿਹੜੇ ਨੇ ਉਹ ਖੁਦ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਲੋਕ ਪਰੇਸ਼ਾਨ ਨੇ, ਉਹ ਪਰੇਸ਼ਾਨੀ ਦੇ ਵਿੱਚ ਇੱਥੇ ਆਉਂਦੇ ਨੇ, ਜਦੋਂ ਪੈਟਰੋਲ ਪੰਪ ਤੇ ਪੈਟਰੋਲ ਮੁੱਕ ਜਾਂਦਾ ਤਾਂ ਉਹ ਵਰਕਰਾਂ ਦੇ ਨਾਲ ਹੀ ਕਿਤੇ ਨਾ ਕਿਤੇ ਉਲਝਦੇ ਹੋਏ, ਲੜਦੇ ਹੋਏ ਨਜ਼ਰ ਆਉਂਦੇ ਨੇ, ਜਿਸ ਕਰਕੇ ਵਰਕਰਾਂ ਨੂੰ ਵੀ ਕਾਫੀ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖਣ ਵਾਲਾ ਹੋਵੇਗਾ ਅਗਲੇ ਹਾਲਾਤ ਕਿ ਕਿਸ ਤਰ੍ਹਾਂ ਇਹ ਕਿੰਨਾ ਕੁ ਸਮਾਂ ਹੜਤਾਲ ਜਿਹੜੀ ਟਰੱਕ ਵਰਕਰਾਂ ਦੀ ਚੱਲਦੀ ਹੈ ਜਾਂ ਕਿੰਨਾ ਕੁ ਸਮਾਂ ਇਹ ਪੈਟਰੋਲ ਪੰਪ ਬੰਦ ਰਹਿੰਦੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।